ਅੰਮ੍ਰਿਤਸਰ ਵਿੱਚ ਦਿਨ ਦਿਹਾੜੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਵਿਖੇ ਮੈਰੀ ਗੋਲਡ ਰਿਜ਼ੋਰਟ ਦੇ ਅੰਦਰ ਇੱਕ ਸ਼ਾਦੀ ਦੇ ਪ੍ਰੋਗਰਾਮ ਦੇ ਵਿੱਚ ਇੱਕ ਸਰਪੰਚ ਜੋ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਸੀ ਜਿਸ ਦਾ ਨਾਮ ਜਰਮਨ ਸਿੰਘ ਦੱਸਿਆ ਜਾ ਰਿਹਾ ਹੈ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਸ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਗੋਲੀਆਂ ਲੱਗਣ ਦੇ ਨਾਲ ਮੋਕੇ 23 ਸਰਪੰਚ ਦੀ ਮੌਤ ਹੋ ਗਈ ਹੈ ਇਸ ਮੋਕੇ ਸ਼ਾਦੀ ਸਮਾਰੋਹ ਵਿੱਚ ਪਹੁੰਚੇ ਲੋਕਾਂ ਨੇ ਦੱਸਿਆ ਕਿ ਬਰਾਤ ਦਿਨਾਂ ਨਗਰ ਤੋਂ ਆਈ ਸੀ ਤੇ ਲੜਕੀ ਵਾਲੇ ਅੰਮ੍ਰਿਤਸਰ ਅਮਰਕੋਟ ਪਿੰਡ ਦੇ ਰਹਿਣ ਵਾਲੇ ਨੇ ਤੇ ਜੋ ਸਰਪੰਚ ਹੈ ਉਹ ਲੜਕੀ ਵਾਲਿਆਂ ਵੱਲੋਂ ਵਿਆਹ ਵਿੱਚ ਸ਼ਾਮਲ ਹੋਇਆ ਸੀ ਦੱਸਿਆ ਜਾ ਰਿਹਾ ਕਿ ਵਿਆਹ ਸਮਾਰੋਹ ਦੇ ਵਿੱਚ ਸਰਵਨ ਸਿੰਘ ਜੁਨ ਜੋ ਕੀ ਵਿਦਾਇਖਣ ਉਹ ਵੀ ਮੌਜੂਦ ਸਨ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਉਹਨਾਂ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਅਤੇ ਇਸ ਮੋਕੇ ਡੀਐਸਪੀ ਜਗਜੀਤ ਸਿੰਘ ਵਾਲਿਆਂ ਨੇ মিডিਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ ਆਓ ਸੁਣਦੇ ਹਾਂ ਸਰ ਮੈਂ ਵਿਖੀ ਰਲਤਈ ਆ ਜੀ ਤੇ ਬਸ ਇਹੀ ਹੀ ਜਿ ਪ੍ਰੋਗਰਾਮ ਦੇਖਣ ਆਏ ਸੀਗੇ ਤੇ ਉੱਥੇ ਮੌਕੇ ਤੇ ਹੀ ਦੇਖਿਆ ਵੀ ਸਰਪੰਚ ਸਾਹਿਬ ਬੈਠੇ ਸੀ ਟੇਬਲ ਤੇ ਮਿਲ ਰਹੇ ਸੀ ਸਾਰੇ ਮੈਂਬਰਾਂ ਨੂੰ ਤੂਰਪ ਦੂਰ ਜਵਨ ਨੌਜਵਾਨ ਆ ਇਹਨਾਂ ਨੇ ਪਿਛੋਕੜ ਨਾਲ ਗੋਲੀ ਮਾਰੀ ਤੇ ਗੋਲੀ ਲੱਗੀ ਨਾ ਕਿੱਥੋਂ ਦੇ ਸਰਪੰਚ ਸੀ ਇਹ ਸਾਰੇ ਬਲਟੋਆ ਪਿੰਡ ਕਾਫੀ ਪਿੰਡ ਮਸ਼ਹੂਰ ਰਿਹਾ ਉਹ ਬੜੇ ਇਨਸਾਨੀ ਇਨਸਾਨ ਸੀਗੇ ਇਹੋ ਜੀ ਕੋਈ ਗੱਲ ਨਹੀਂ ਹੈ ਬੜੇ ਮੱਲੋ ਗਰੀਬ ਬੰਦਿਆਂ ਦੇ ਬੜੀ ਮਾਣ ਦਰਦੀ ਸੀਗੇ ਪਰ ਚਲੋ ਸਾਰੇ ਚਲੋ ਪਾਰਟੀ ਦੇ ਸਾਰੇ ਸਾਂਝੀ ਹੁੰਦੀ ਹੈ ਭਰਾ ਪਾਰਟੀ ਦੇ ਸਰਪੰਚ ਸੀਗੇ ਹਾਂਜੀ ਹਾਂਜੀ ਹੋਰ ਇਹਨਾਂ ਦੀ ਅੜਤ ਵੀ ਇਹਨਾਂ ਨੂੰ ਪਹਿਲਾਂ ਵੀ ਹਮਲਾ ਆਇਆ ਤਾਂ ਹਾਂਜੀ ਸੁਣਿਆ ਦੀ ਪਿੰਡੋਂ ਵੀ ਸ਼ਾਇਦ ਨੇ ਥੋਪ ਹਮਲਾ ਮਿਲਿਆ ਐਮਐਲਏ ਵੀ ਮੌਜੂਦ ਸੇ ਅੱਜ ਇੱਥੇ ਸਰ ਉਹ ਤਾਂ ਚਲੋ ਪ੍ਰੋਗਰਾਮ ਦੇ ਜਿਹ ਅਗੇ ਸਾਡੇ ਸਰਕਾਰ ਜੋ ਸਰਕਾਰ ਸਮੱਸਿਆ ਤੋਂ ਜੀ ਸੀ ਯੂ ਸੀ ਦੇਣਾ ਫਰੋਤੀ ਫਰਤੀ ਦਾ ਵੀ ਚੱਲ ਰਿਹਾ ਮਾਮਲਾ ਜੀ ਹਾਂਜੀ ਪਹਿਲਾਂ ਸਾਰਾ ਚੱਲ ਰਿਹਾ ਸੀਗਾ ਹਾਂਜੀ ਉਹਨਾਂ ਨੂੰ ਬਹੁਤ ਜੀ ਸੁਸਾਇਟੀ ਹੋਇਆ ਸੀਗਾ ਹਾਂਜੀ ਅੱਜ ਜਦੋਂ ਹਮਲਾਵਾਰ ਆਏ ਅੰਦਰ ਆਏ ਪੈਲਸ ਦੇ ਜਾਂ ਬਾਹਰ ਅੰਦਰ ਅੰਦਰ ਪੈਲਸ ਜੀ ਹਾਂ ਤਾਂ ਉਹ ਪਲੈਨ ਕਰਨ ਦਾ ਕੁੱਲ ਤੋਂ ਜਲਦੀ ਭਈ ਇਹਦੀ ਸਰ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਮੈਂ ਝੂਠ ਬੋਲਾਂ ਮੈਨੂੰ ਬਸ ਜਾਣਕਾਰੀ ਨਹੀਂ ਸਰ ਜਿਵੇਂ ਜਿੱਦਾਂ ਉਹਨਾਂ ਨੂੰ ਮਤਲਬ ਕੋਈ ਪਹਿਲੇ ਤੋਂ ਸਕਿਉਰਟੀ ਕੋਈ ਮਿਲੀ ਹੋਈ ਸੀ ਜਿੱਦਾਂ ਉਹਨਾਂ ਨੂੰ ਪਹਿਲੇ ਜਿਹੜਾ ਆ ਰਿਹਾ ਸੀ ਕਿ ਆ ਕੋਈ ਨਾ ਕੋਈ ਸਕਿਉਰਟੀ ਹੈਗੀ ਸੀ ਸਰ ਸਕਿਉਰਟੀ ਮੈਨੂੰ ਪਰਸਨਲੀ ਉਹਨਾਂ ਰੱਖੀ ਥੋੜੀ ਬੜੀ ਆਪਣੇ ਫਾਇਦੇ ਵਾਸਤੇ ਮੈਨੂੰ ਉਧਰ ਨਹੀਂ ਗਈ ਜਿੰਨੇ ਬੰਦੇ ਆਏ ਸੀ ਭਾਜੀ ਜਿਨ੍ਹਾਂ ਨੇ ਸਰ ਦੋ ਬੰਦੇ ਸੀਗੇ ਉਹ ਮੋਕਲੇ ਭੱਜ ਗਏ ਸੀ ਹਾਂ ਬਾਲਵਾਰੀ ਬਾਲਵਾਰੀ ਉਹਨਾਂ ਦੇ ਸਰ ਮੈਂ ਤੇ ਮਤਲਬ ਫੈਰਕ ਦੀ ਆਵਾਜ਼ ਸੁਣੀ ਮੈਂ ਤੇ ਨਹੀਂ ਮੈਨੂੰ ਦੇਖੇ ਪਿਛੇ ਹੀ ਦੇਖੀ ਹਾਂ ਫਾਇਦੇ ਰੱਖੇ ਹਾਂ ਨਹੀਂ ਨਹੀਂ ਮੂਣੀ ਤੋਂ ਬੰਦੇ ਨੇ ਜਿਹੜੀ ਹੈ ਦੇਖੋ ਤਾਂ ਹੀ ਤੇ ਚੋਣੇ ਮਤਲਬ ਵੀ ਕੋਈ ਕਿਸੇ ਦੀ ਵੱਸ ਦੀ ਗੱਲ ਨਹੀਂ ਪਰ ਪੰਜਾਬ ਦੀ ਸਥਿਤੀ ਵਧੀਆ ਹੋਣ ਕੀ ਦੀ ਹੈ ਬਹੁਤ ਬੁਰਾ ਹਾਲਿਆ ਸਾਰੇ ਆਪਾਂ ਇੱਕ ਇਨਵੋਲਵ ਬਣੇ ਆ ਪਰਿਵਾਰ ਆਪਾਂ ਸਾਂਝੇ ਨੇ ਔਰ ਇਹਨਾਂ ਨੂੰ ਚਾਹੀਦਾ ਵੀ ਇਹੋ ਜਿਹੇ ਕੰਮ ਨਾ ਹੋਣ ਦੁਨੀਆ ਔਰ ਸਮਾਜ ਜਿਹੇ ਚੀਜ਼ਾਂ ਦਾ ਸੁਧਾਰ ਚਾਹੀਦਾ ਜੀ ਕਿੱਥੇ ਵਿਆਹ ਸੀ ਤੇ ਹੋਇਆ ਕੀ ਆ ਕਿਥੇ ਅੰਮ੍ਰਿਤਸਰ ਵਿਆਹ ਸੀ ਮੈਰੀ ਗੋਲਡ ਵਿੱਚ ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਸਿਰ 'ਚ ਗੋਲੀਆਂ ਮਾਰੀਆਂ ਤੇ ਫਰਾਰ ਹੋ ਗਏ ਉੱਥੋਂ ਤੇ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਕੋਣ ਸੀ ਉਹ ਸਰਪੰਚ ਹੀ ਬਲਟੋਏ ਦੇ ਬਲਟੋਏ ਤੋਂ ਹਾਂਜੀ ਹਾਂਜੀ ਅੱਛਾ ਕਿ ਕਿਸ ਪਾਰਟੀ ਦੇ ਆਮ ਆਦਮੀ ਦੇ ਨਾਮ ਕੀ ਉਹਨਾਂ ਦਾ ਜਰਮਨ ਸਿੰਘ ਜਰਮਨ ਸਿੰਘ ਜਰਮਨ ਸਿੰਘ ਜਰਮਨ ਸਿੰਘ ਲੱਗਦਾ ਇਹ ਕੋਈ ਰੰਜਿਸ਼ ਹੈ ਪਤਾ ਨਹੀਂ ਇਸ ਚੀਜ਼ ਦਾ ਨਹੀਂ ਪਤਾ ਕਿ ਉਹਨਾਂ ਨੂੰ ਕੋਈ ਥ੍ਰੈਟ ਹੋਇਆ ਰਹਿੰਦਾ ਛੇ ਨਹੀਂ ਇਹ ਕੀ ਦਾ ਮੈਨੂੰ ਪਤਾ ਬੂਰਾ ਕਿ ਉਹ ਕੀ ਲੱਗਦੇ ਸੀ ਕੁੜੀ ਵੱਲੋਂ ਸੀ ਮੁੰਡੇ ਵੱਲੋਂ ਸੀ ਕੀ ਲੱਗਦੇ ਸੀ ਕੁੜੀ ਵੱਲੋਂ ਹੀ ਮੇਰੇ ਸਾਹਮਣੇ ਕੁੜੀ ਵੱਲੋਂ ਹਨਾ ਮਤਲਬ ਉਹਨਾਂ ਮੁੰਡਾ ਸਰਪੰਚਿਆ ਹਨਾ ਅੱਛਾ ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਹੈ ਜਿਹੜਾ ਜਾਨਮਸ਼ਾਨ ਵਾਲੇ ਹੀ ਉਹਨਾਂ ਦੇ ਅੱਛਾ ਜਾਨਮਸ਼ਾਨ ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਚ ਗਏ ਹਾਂਜੀ ਹਸਪੀਟਲ ਲੈ ਕੇ ਗਏ ਤੇ ਮੁਲਾਕਾਤ ਕਿਦਾਂ ਸੀ ਮੁਲਾਕਾਤ ਕੀਤਾ ਸੀ ਮੁਲਾਕਾਤ ਮੇਰੇ ਸਾਹਮਣੇ ਡੈਥ ਹੋ ਗਈ ਉਹਨਾਂ ਦੀ ਇਹ ਮੇਰੇ ਸਿਰ 'ਚ ਮਾਰੀਆਂ ਗੋਲੀ ਸਾਹ ਸਿਰ 'ਚ ਮਾਰੀਆਂ ਗੋਲੀ ਕਿਹੜੇ ਚਲੀ ਜਾਂਦੀ ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ ਪੰਜ ਕੇ ਬੰ ਅਜਾ ਉਹ ਕਿਹੜੇ ਵਿੱਚ ਹੈਗਾ ਦੇ ਤੇ ਵੀ ਆ ਦਾ ਪ੍ਰੋਗਰਾਮ ਚੱਲ ਰਿਹਾ ਸੀ ਜਿੱਥੇ ਜਰਮਨ ਸਿੰਘ ਇੱਕ ਜਿਹੜੇ ਤਰੰਤਾਂ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ ਉਹਨਾਂ ਨੂੰ ਕੁਝ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ ਉਹਨਾਂ ਦੀ ਅਨਫੋਰਚਨਿਟੀ ਉਹਨਾਂ ਦੀ ਜੜੀ ਹੈਗੀ ਆ ਪਤਾ ਲੱਗਦਾ ਇੱਥੋਂ ਹੀ ਸੋ ਅਸੀਂ ਅੱਗੇ ਜਿਹੜਾ ਇਮੀਡੀਏਟਲੀ ਕਾਰਵੇ ਕਰ ਰਹੇ ਹਾਂ ਉਹ ਸਾਰਾ ਅਜੇ ਹੁਣ ਦੇਖ ਰਹੇ ਆ ਤੁਹਾਡੇ ਸਾਹਮਣੇ ਅਜੇ ਮੌਕੇ ਤੇ ਆਏ ਹੈਗੇ ਸਾਰਾ ਦੇਖ ਰਹੇ ਆ ਇਮੀਡੀਏਟਲੀ ਆ ਰਿਹਾ ਕਿ ਉਸ ਨੂੰ ਧੋਖਾ ਨਾਲ ਰਹੀ ਸੀ ਧਮਕੀ ਮਿਲੀ ਹੋਈ ਸੀ ਜਾਨ ਮਾਰਨ ਦੀ ਔਰ ਪੁਲਿਸ ਨੂੰ ਵੀ ਤਰਖਾ ਦਿੱਤੀ ਗਈ ਉਸ ਦੇ ਵਿੱਚ ਦੇਖੋ ਉਹ ਤਰਨਤਾਂ ਦੇ ਰਹਿਣ ਵਾਲੇ ਸੀਗੇ ਇਸ ਬਾਰੇ ਤਰਨਤਾਂ ਪੁਲਿਸ ਬਾਰੇ ਜਿਹੜਾ ਜਿਆਦਾ ਹੁਣ ਦੱਸ ਸਕਦੇ ਕਿ ਉੱਥੋਂ ਦੇ ਰਹਿਸ਼ੀ ਸੀਗੇ ਸਾਡੇ ਤੇ ਇੱਥੇ ਅਮਰਿਤ ਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀਗੇ ਉਹ ਚੀਜ਼ ਨੂੰ ਹੁਣ ਸਾਡਾ ਅਸੀਂ ਇਫੀਸ਼ੀਅਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਆ ਅੱਗੇ ਤਫਤੀਸ਼ ਕਰ ਰਹੇ ਆ ਜੋ ਜੋ ਚੀਜ਼ ਐ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਏਗੀ ਕਿਤਾ ਜਾ अपना पुलिस ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਰਤੀਜ ਚ ਇਮੀਡੀਏਟਲੀ ਜੋ ਹਿਊਮਨ ਇੰਟੈਲੀਜੈਂਸ ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ ਹੈ ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ ਕਿਨੇ ਕਿਥੇ ਗਏ ਜੀ ਸਰ ਦੇਖੋ ਜੋ ਹੁਣ ਤੱਕ ਹੈ ਇੱਕ ਪਰ ਉੱਥੇ ਜੋ ਸਾਨੂੰ ਪਤਾ ਲੱਗਿਆ ਉਹ ਨੂੰ ਦੇਖ ਰਹੇ ਹਾਂ ਵੇ ਵਰਕਿੰਗ ਹੋ ਰਹੀ ਹੈ ਇੱਕ ਹੋਰ ਚੀਜ਼ ਹਮੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਅਰਿਆਦ ਵਿੱਚ ਦੇਖੋ ਇਹ ਸਾਰਾ ਮੇਰੀ ਤਫਤੀਸ਼ ਦਾ 파ਟ ਹੈਗਾ ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ ਜਿਹਦੇ ਨਾਲ ਮੇਰੇ ਸਾਡੀ ਤਫਤੀਸ਼ 'ਚ ਕੋਈ ਫਰਜ ਨਾ ਹੋਏ ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰਸ ਇੱਥੇ ਮੌਕੇ ਤੇ ਸੀਨੀਅਰ ਸਾਰੇ ਮੈਂ ਵੀ ਹੈਗਾ ਬਾਕੀ ਸਾਡੇ ਦੋ ਐਡੀਸੀਪੀ ਸੁਬਾਨ ਐਸਪੀ ਸੁਬਾਨ ਸਾਰੇ ਸਾਡੀ ਟੀਮ ਹੈਗੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ ਸਾਰਾ ਆ ਕੇ ਉਹ ਸਾਰਾ ਕਰ ਰਹੇ ਨੇ ਸੋ ਜੋ ਜੋ ਅੱਗੇ ਜਿਵੇਂ ਤਫਤੀਸ਼ 'ਚ ਸਾਹਮਣੇ ਆਏਗਾ ਵੀਲ ਡੈਫੀਨਟਲੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਹਿੰਟ ਮਿਲੇ ਜਿੰਨਾ ਤੋਂ ਜਲਦੀ ਫੜੇ ਜਾਂਦੀ ਸੰਭਾਵਨਾ ਹੋਵੇ ਦੇਖੋ ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਮਾੜੇ ਅੰਤਰ ਨੇ ਉਹਨਾਂ ਦਾ ਕਲਾਉਡ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਆ ਤਾਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਜੋ ਵੀ 네ਗੇਟਿਵ ਕੰਮ ਹੋਇਆ ਇਮੀਡੀਏਟਲੀ ਅਮਰitsar ਪੁਲਿਸ ਨਾਲ ਟ੍ਰੇਸ ਕੀਤਾ ਇਹ ਵੀ ਚੰਨ ਜਲਦੀ ਟ੍ਰੇਸ ਕਰਕੇ ਅਸੀਂ ਦੱਸਾਂਗੇ ਜਲਦੀ ਤੁਹਾਨੂੰ ਸਾਰਾ ਚੀਜ਼ ਦੱਸਾਂਗੇ ਥੈਂਕ ਯੂ